ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਸ਼ਹਿਰ ਅਜਨਾਲਾ, ਉਹ ਸੌਰੀ ਅੰਮ੍ਰਿਤਸਰ, ਤੇ ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਆ।
ਸ਼ਹਿਰ ਅਜਨਾਲਾ।
ਤੇ ਆਪਾਂ ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਅੱਠ ਨੌ ਪਸ਼ੂ ਵਿਖਾਵਾਂਗੇ, ਗੱਬਣਾ ਤਿਆਰ ਤੇ ਸੱਜਰ ਸੋਏ ਪਸ਼ੂ ਆ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ ਵੀਰ ਜੀ, ਇੱਧਰ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ ਪਰਿਵਾਰ ਦੀ?
ਵਧੀਆ, ਚੜ੍ਹਦੀਆਂ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਆ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ਮਸ਼ੇਰ ਸਿੰਘ ਜੀ, ਉਤਰਾ ਸ਼ੇਰਾ ਹੀ ਮੰਨ ਲਓ ਜ਼ਿਆਦਾ ਮਸ਼ਹੂਰ ਆ,
ਅੱਛਾ ਜੀ।
ਅੱਛਾ ਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ ਜੇ। ਭਗਤਾਂ ਵਾਲੇ ਚੌਂਕ ਤੋਂ ਦਾਣਾ ਮੰਡੀ ਨੂੰ ਆਉਂਦੇ ਆ, ਦਾਣਾ ਮੰਡੀ ਤੋਂ ਕਿਲੋਮੀਟਰ ਦੂਰ ਹੈ ਆਪਣਾ ਅੱਡਾ ਜੇ। ਤੇ ਜੇ ਕੋਈ ਬਾਬੜੇ ਸਾਹਿਬ ਵਾਲੀ ਸਾਈਡ ਤੋਂ ਵੀਰ ਆਊਗਾ, ਉਹ ਇਬੜੋਂ ਡੇਢ ਕਿਲੋਮੀਟਰ ਦੂਰ ਤੇ।
ਅੱਛਾ ਜੀ। ਹਾਂਜੀ, ਠੀਕ ਹੈ ਜੀ, ਬੰਦੋਂ।
ਹਾਂਜੀ ਹਾਂਜੀ, ਸੈਂਟਰ 'ਚ ਹੀ ਪੈ ਜਾਂਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਫੋਨ ਨੰਬਰ ਹੀ ਬੋਲ ਦਿਓ ਆਪਣਾ।
ਫੋਨ ਨੰਬਰ ਵੀਰ ਜੀ ਅਠੱਤਰ ਅੱਠ ਨੱਬੇ ਸੱਤਰ ਇੱਕ ਛੱਤੀ ਵੀਰ ਜੀ।
ਠੀਕ ਹੈ ਜੀ।
ਤੇ ਇੱਕ ਹੋਰ ਨੰਬਰ ਲੈ ਲਿਓ ਵੀਰ ਜੀ, ਉਹ ਹੈਗਾ ਅਠਾਸੀ ਸੰਤਾਲੀ ਸੈਂਤੀ ਇਕਵੰਜਾ ਸਤਾਹਠ ਜੀ।
ਠੀਕ ਹੈ ਜੀ।
ਹਾਂਜੀ, ਉਹ ਨਾਲ ਆਪਣੇ ਹੁੰਦੇ ਮੰਨ ਲਓ ਕਿ ਨਾਲ ਦਾ ਆਪਣੇ ਕਜ਼ਨ ਆ, ਤੇ ਉਹਨਾਂ ਦਾ ਨਾਮ ਸਰਦਾਰ ਨਛੱਤਰ ਸਿੰਘ ਜੀ।
ਅੱਛਾ ਜੀ।
ਹਾਂਜੀ ਹਾਂਜੀ, ਆਪਣਾ ਸਾਂਝਾ ਹੀ ਹੈ ਕੰਮ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹਨਾਂ ਦਾ ਲੜਕਾ ਆ ਗੁਰਬਾਜ ਸਿੰਘ।
ਅੱਛਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਹਾਂਜੀ।
ਕੀ ਹਾਲ ਜੀ ਵੀਰ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਾ ਵਧੀਆ ਵਧੀਆ ਵੀਰ ਜੀ।
ਵਧੀਆ ਚਾਹੀਦਾ ਜੀ।
ਉਸ ਤਰ੍ਹਾਂ ਉਹ ਹੁੰਦੇ ਨਾਲ, ਉਹ ਕੰਮ ਥੋੜਾ ਪਾਇਆ ਕਰਕੇ ਤਾਂ ਕਰਕੇ।
ਤਾਂ ਠੀਕ ਹੈ।
ਠੀਕ ਹੈ, ਠੀਕ ਹੈ ਜੀ। ਤੇ ਕਰੀਏ ਬਾਈ ਸ਼ੁਰੂਆਤ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, ਉਧਰਲੀ ਸਾਈਡ ਤੋਂ ਕਰੀਏ।
ਇੱਧਰੋਂ ਕਰ ਲਓ, ਇੱਧਰੋਂ
ਹਾਂਜੀ ਹਾਂਜੀ, ਇਧਰੋਂ ਕਰ ਲਓ।
ਆ ਜਾਓ ਫਿਰ ਇੱਧਰ।
ਆ ਪਹਿਲੇ ਨੰਬਰ ਤੋਂ ਕਰ ਲਓ, ਇੱਥੋਂ ਕਰ ਲਓ ਭਲਾ।
ਹੈਂ ਬਾਈ, ਆ ਦੱਸਿਓ ਝੋਟੀ ਬਾਰੇ।
ਇਹਦੇ ਥੱਲੇ ਵੀਰ ਜੀ ਦਸ ਕਿਲੋ ਦੁੱਧ ਹੋਊਗਾ, ਤੇ ਬੱਚਾ ਇਹਦਾ ਉਹ ਬੱਚਾ ਏ, ਕੋਈ ਡੇਢ ਦਾ ਲਾ ਲੇ, ਦੋ ਦਾ ਲਾ ਲੇ, ਆਪਣਾ ਗੈਸ ਲਾ ਲੇ ਵੀਰ।
ਅੱਛਾ ਜੀ। ਅੱਛਾ ਜੀ।
ਹਾਂਜੀ, ਬੱਚੇ ਤੇ ਮਿਲਦੀ ਏ, ਤੇ ਦੁੱਧ ਜਿਹੜਾ ਦਸ ਕਿਲੋ ਹੋਊਗਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਬਾਈ ਕਿੰਨਵਾਂ ਸੂਆ ਸੂਈ ਏ?
ਹਾਂਜੀ ਹਾਂਜੀ। ਇਹ ਵੀਰ ਜੀ ਤੀਜਾ ਸੂਆ ਹੋਊਗਾ।
ਠੀਕ ਹੈ ਲਓ ਜੀ, ਤੀਜਾ ਸੂਆ ਜਿਹੜਾ ਦਸ ਲੀਟਰ ਜਿਹੜਾ ਮੌਕੇ ਤੇ ਐਨ ਬਿਲਕੁਲ ਤਿਆਰ ਆ।
ਥੋੜੇ ਬੋਲੀ
ਬਾਈ ਸੱਜਰ ਨੇ ਫਿਰ ਕਿੰਨਾ ਕੁ ਭਰਿਆ?
ਸੱਜਣ ਵੀਰ ਜੀ, ਉਹ ਬਾਰਾਂ ਕਿਲੋ ਦੁੱਧ, ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਰਾਂ ਤੇਰਾਂ ਲੀਟਰ ਸੱਜਰ ਨੇ ਦੁੱਧ ਭਰਿਆ ਵਾ ਤੇ ਕਰੋ ਵਾਟਰ ਕੁਆਲਿਟੀ ਚੈੱਕ ਕਰੇ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਮੋੜ ਲਓ ਵੀਰ ਜੀ, ਮੋੜ ਲਓ।
ਹੁਣ ਵੀ ਦੁੱਧ ਜ਼ਿਆਦਾ ਸੀ, ਹੁਣ ਪੱਠੇ ਪੁੱਠੇ ਨਹੀਂ ਹੈਗੇ ਤੂੜੀ ਤਾੜੀ ਦੇ, ਤੁਹਾਨੂੰ ਪਤਾ ਫਿਰ ਉਹਨਾਂ।
ਹਾਂਜੀ ਹਾਂਜੀ। ਕਰੋ ਚੈੱਕ, ਬਾਕੀ ਕੱਦ ਕਾਠ ਦੀ ਬਹੁਤ ਹੀ ਚੰਗੀ ਆ ਤੇ ਸਿੰਗਲ ਹੱਡੀ ਆ ਗਈ ਆ। ਲਾਗੇ ਤੋਂ ਆਪਾਂ ਚੈੱਕ ਕਰਾਉਂਦੇ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਆਹ ਵਾਲਾ ਇਹਦਾ ਜਵਾਕ ਜੇ ਮੇਲ ਕਾ ਬਈ।
ਆਹ ਬੱਚਾ ਜੀ।
ਹਾਂਜੀ, ਮੇਲ ਕਾਫ ਜੇ ਪਿੱਛੇ ਆ ਗਿਆ ਤੇ।
ਹਾਂਜੀ ਹਾਂਜੀ, ਮਿਲਕਾ।
ਲਓ ਜੀ, ਲਾਗੇ ਤੋਂ ਕਰੋ ਚੈੱਕ, ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਆ। ਤੇ ਬਾਈ ਮੁੱਲ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਬਹੱਤਰ ਹਜ਼ਾਰ ਕਰਦੇ ਆ।
ਅੱਛਾ ਜੀ।
ਹਾਂਜੀ।
ਹਾਂ ਨਾ।
ਹਾਂ ਨਾ ਵੀਰ ਜੀ, ਜੈਸ ਨੂੰ ਜਿਹੜੀ ਛੋਟ ਹੀ ਹੋਊਗੀ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਸਤਾਹਠ ਹਜ਼ਾਰ ਦੀ ਤੇ ਦਸ ਲੀਟਰ ਦੁੱਧ ਬਿਲਕੁਲ ਤਿਆਰ ਆ ਤੇ ਕੱਦ ਕਾਠ ਵੀ ਚੰਗਾ ਵਾ।
ਹਾਂਜੀ। ਕੋਈ ਆਣ ਕੇ ਚੋਊਗਾ ਆਪਣੇ ਕੋਲ ਤੇ ਦਸ ਲੀਟਰ ਚਵਾਵਾਂਗੇ, ਕੋਈ ਆਨਲਾਈਨ ਮੰਗਾਊਗਾ ਨੌਂ ਲੀਟਰ ਦੀ ਗਾਰੰਟੀ ਹੋਊ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜੇ ਕੋਈ ਵੀਰ ਭਰਾ ਨੇ ਆਨਲਾਈਨ ਮੰਗਾਉਣੀ ਹੋਊਗੀ ਤੇ ਨੌਂ ਲੀਟਰ ਦੀ ਫੁੱਲ ਬਾਈ ਵੱਲੋਂ ਗਾਰੰਟੀ ਆ।
ਚਵਾਈ ਚੂਈ ਇੱਕ ਨੰਬਰ ਦੀ ਸਾਰੀ। ਹਾਂਜੀ।
ਕਰੋ ਇੱਧਰ, ਬਾਕੀ ਸਫਾਈਆਂ ਸਫਾਈਆਂ ਬਹੁਤ ਚੱਡੇ ਵਿੱਚ ਆ ਗਈਆਂ।
ਬਾਕੀ ਥੱਲਾ ਥੁੱਲਾ ਵੇਖੋ ਕਰਮਾਂ ਵਾਲੀ ਦਾ। ਹਾਂਜੀ ਹਾਂਜੀ।
ਆ ਜਾਓ।
ਠੀਕ ਹੈ ਬਾਈ, ਆ ਜਾਓ ਫਿਰ ਦੂਜੇ ਨੰਬਰ ਤੇ। ਬਈ ਆਹ ਦੱਸਿਓ ਝੋਟੀ ਬਾਰੇ।
ਇਹਦਾ ਵੀਰ ਜੀ ਬੱਚਾ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਸੱਤ ਕਿਲੋ ਦੁੱਧ ਹੋਊਗਾ। ਹਾਂਜੀ ਹਾਂਜੀ, ਚਵਾਈ ਚੂਈ ਇੱਕ ਨੰਬਰ ਦੀ ਏ।
ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਸੀ?
ਹਾਂਜੀ ਹਾਂਜੀ। ਇਹ ਵੀਰ ਜੀ ਦੂਜਾ ਸੂਆ ਵਾ।
ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ।
ਤੇ ਨੀਲੀ ਵਿੱਚ ਆ ਗਈ ਏ।
ਨੀਲੀ ਦੇ ਪੱਖ ਰੱਖਦੀ ਵੀਰ ਜੀ।
ਠੀਕ ਹੈ ਜੀ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਤਰ੍ਹਾਂ ਸੂਈ ਨੂੰ?
ਇਹਨੂੰ ਵੀਰ ਜੀ ਦੋ ਕੁ ਮਹੀਨੇ ਹੋ ਗਏ ਆ ਸੂਈ ਨੂੰ, ਤੇ ਵੀਹ ਕੁ ਦਿਨ ਗਾੜੀ ਬਣੀ ਨੂੰ ਵੀ ਹੋ ਗਏ, ਗਾੜੀ ਉਹ ਕਰਮ ਅਗਲੇ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਤੇ ਕੱਦ ਕਾਠ ਇਹਦਾ ਵੀ ਚੰਗਾ, ਪਿੱਠ ਪੂੜਾ ਬਹੁਤ ਹੀ ਚੌੜਾ ਲੱਗਾ ਵਾ। ਤੇ ਇਹਦੇ ਕੋਲ ਸੱਤ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ। ਤੇ ਬਾਈ ਇਹਨੇ ਸੱਜਰ ਨੇ ਕਿੰਨਾ ਭਰਿਆ ਫਿਰ?
ਮੋੜ।
ਇਹ ਵੀ ਸੱਜਰ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਆ।
ਅੱਛਾ ਜੀ,
ਹਾਂਜੀ ਹਾਂਜੀ। ਚੰਗੀ ਸਾਰੀ ਨਿੱਗਰ, ਵਜਨ ਵਜਨ ਪੂਰਾ ਵਾ।
ਠੀਕ ਹੈ, ਠੀਕ ਹੈ ਜੀ। ਬਾਈ ਬਾਰਾਂ ਕੁ ਲੀਟਰ।
ਜਿੰਨਾ ਕਿ ਇਹਦਾ ਮੁੱਲ ਪਾਉਣਾ ਵਾ, ਉਹਨੇ ਕੁ ਦੀ ਤੇ ਉਤਰਾ ਹੀ ਹੈਗੀ ਵੀਰ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਜਿਹੜਾ ਵੀਰ ਭਰਾ ਲੈ ਜੂਗਾ ਇਹ ਸਾਂਭ ਵਾਲਾ, ਤੇ ਗਾਂਹ ਦੂਜੇ ਸੂਏ ਨੂੰ ਕਿਤੇ ਚੰਗੇ ਰੁਪਈਆਂ ਦੀ ਬਣ ਜਾਣਾ ਇਹਨੇ। ਤੇ ਬਾਕੀ ਚੱਡਾ ਚੁੱਡਾ ਬਹੁਤ ਹੀ ਸ਼ਾਨਦਾਰ ਆ ਗਿਆ। ਤੇ ਲਾਗੇ ਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆਪਾਂ।
ਵਾਹਿਗੁਰੂ। ਫੜੀ ਪੂਛ ਮਾੜੀ ਜੀ।
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ
ਬਸ ਕਰਮਾਂ ਵਾਲੀਏ।
ਵੇਖਿਓ ਫਿਰ।
ਉਹ ਕੈਮਰੇ ਤੋਂ ਡਰੀ ਜਾਂਦੀ ਉਤਰਾ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਕਰਦੇ ਆ, ਤੇ ਸੱਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਇਸ ਨੂੰ।
ਅੱਛਾ ਜੀ, ਸੱਠ ਦੀ।
ਹਾਂਜੀ, ਸੱਠ ਦੀ ਦੇ ਦਾਂਗੇ।
ਠੀਕ ਹੈ, ਚਲੋ ਮੌਕੇ ਤੇ ਥੋੜਾ ਬਹੁਤਾ ਕਰਦੇ ਮਾਨਤਾਨ।
ਹਾਂਜੀ, ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂ ਵੀਰ ਭਰਾ ਦਾ। ਬਾਕੀ ਇੰਨੇ ਦੀ ਕਰਮਾਂ ਵਾਲੀ ਵਜਨ ਦੇ ਹਿਸਾਬ ਨਾਲ ਉਸ ਤਰ੍ਹਾਂ ਹੀ ਹੈਗੀ ਏ।
ਠੀਕ
ਬਿਲਕੁਲ
ਠੀਕ ਹੈ, ਠੀਕ ਹੈ। ਨਹੀਂ,
ਹਾਂਜੀ ਹਾਂਜੀ
ਸਹੀ ਗੱਲ।
ਕੱਦ ਵਜਨ ਚੰਗਾ ਵਾ।
ਹਾਂਜੀ ਹਾਂਜੀ।
ਲਓ ਬਾਈ ਜੀ, ਬਿਲਕੁਲ ਹੀ ਬਾਈ ਨੇ ਨਾਰਮਲ ਰੇਟ ਕਰਤਾ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ।
ਕੋਈ ਨਹੀਂ, ਛੋਟ ਛੱਪਾ ਮਾਨਤਾਨ ਹੋਊ ਵੀਰ ਭਰਾ ਦਾ।
ਠੀਕ ਹੈ ਜੀ। ਤੇ ਬਾਈ ਤੀਜੇ ਨੰਬਰ ਤੇ ਇਹਦਾ ਦੱਸਿਓ ਬਾਈ।
ਹਾਂਜੀ। ਇਹ ਵੀਰ ਜੀ ਪੰਜੀਆਂ ਕੁ ਦਿਨਾਂ ਦੀ ਸੂਈ ਹੋਊਗੀ, ਦੁੱਧ ਦਸ ਕਿਲੋ ਹੋਊ ਝੋਟੀ ਥੱਲੇ, ਪਹਿਲਾ ਸੂਆ ਹੈ ਝੋਟੀ ਦਾ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਥਾਪੀ ਦੇ ਧਾਰ ਤੇ ਆਉਂਦੀ ਏ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਸੂਈ ਨੂੰ ਵੀਹ ਤੋਂ ਪੰਜੀ ਦਿਨਾਂ ਦੇ ਆਸ-ਪਾਸ ਟਾਈਮ ਹੋ ਗਿਆ ਤੇ ਚੱਡਾ ਚੁੱਡਾ ਬਿੰਦੀਆਂ ਵਾਲਾ ਆ ਗਿਆ ਵਾ।
ਫੁੱਲ ਵੱਡੀ ਝੋਟੀ ਏ। ਹਾਂਜੀ ਹਾਂਜੀ, ਫੁੱਲ ਵੱਡੀ ਝੋਟੀ ਏ।
ਤੇ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ, ਵੱਡੇ ਕੱਦ ਕਾਠ ਵਾਲੀ ਆ ਤੇ ਪਹਿਲਾ ਹੀ ਸੂਆ ਸੂਈ ਆ। ਲਓ ਜੀ, ਬਾਕੀ ਆਪਾਂ ਚੱਡਾ ਚੁੱਡਾ ਦਿਖਾਉਂਦੇ ਆ, ਅੱਖਾਂ ਵਾਲਾ ਆ ਗਿਆ ਵਾ। ਇਹ ਵੀ ਸਿੰਗਲ ਹੱਡੀ ਆ ਗਈ ਆ। ਤੇ ਬਾਈ ਵਧੂਗੀ ਦੁੱਧ ਇਹ?
ਦੁੱਧ ਵੀ ਜੀ ਇਸ ਵਕਤ ਦਸ ਕਿਲੋ ਦੁੱਧ ਹੋਊਗਾ।
ਅੱਛਾ ਜੀ,
ਦੁੱਧ ਪੱਠੇ ਦੱਸੇ ਦਾ ਕਰਕੇ ਦੁੱਧ ਗਿਆਰਾਂ ਬਾਰਾਂ ਕਿਲੋ ਦੇਈ ਜਾਊ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਜੇ ਕੋਈ ਵੀ ਭਰਾ ਸਾਂਭ ਵਾਲਾ ਲੈ ਜੂਗਾ ਤੇ ਦੁੱਧ ਬਾਈ ਕਹਿੰਦਾ ਕਿ ਬਾਰਾਂ ਲੀਟਰ ਭਰ ਜੂਗੀ, ਤੇ ਇਸ ਟਾਈਮ ਜਿਹੜਾ ਮੌਕੇ ਤੇ ਦਸ ਲੀਟਰ ਬਿਲਕੁਲ ਤਿਆਰ ਆ। ਤੇ ਥਣ ਭਾਂਡਾ ਬਹੁਤ ਹੀ ਚੰਗਾ।
ਗਾੜੀ ਵੀਰ ਜੀ ਆਪਣੀ ਸਾਂਭ ਤੇ ਵੀ ਡਿਪੈਂਡ ਹੋ ਜਾਂਦਾ ਨਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ ਬਾਈ।
ਹਾਂਜੀ।
ਇਹਦੇ ਵੀ ਚੱਡੇ ਚੁੱਡੇ ਜਿਹੇ ਸਫਾਈਆਂ ਜਿਹੜੀਆਂ ਬਹੁਤ ਹੀ ਆ।
ਫੜਿਓ ਪੂਛ ਮਾੜੀ।
ਬਹੁਤ ਚੰਗਾ ਥਣ ਥੁਣ, ਮੈਂ ਨਾ ਗੈਪ ਗੂਪ ਜਿਹੜਾ ਚੱਡੇ ਦਾ ਨਾ।
ਅੱਗੋਂ ਵੀ ਫੜਿਓ ਮਾੜੀ ਜਿਹੀ, ਡਰਦੀ ਆ।
ਖਿੱਚੋ ਆਪਣੇ ਵੱਲ ਮਾੜੀ।
ਲਓ ਬਾਈ ਜੀ, ਕਰੋ ਚੈੱਕ, ਐਨ ਅੱਖਾਂ ਵਾਲਾ ਚੱਡਾ ਆ ਗਿਆ ਤੇ ਚੱਡੇ ਦੀ ਬਹੁਤ ਹੀ ਜ਼ਿਆਦਾ ਸਾਫ਼ ਹੈ ਤੇ ਥਣ ਥੁਣ ਵੀ ਬਹੁਤ ਚੰਗਾ।
ਥਣ ਥੁਣ ਬੜਾ, ਚਵਾਈ ਬੜੀ ਇੱਕ ਨੰਬਰ ਦੀ ਵੀਰ ਜੀ।
ਹੂੰ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਈ ਹਰਾ?
ਇਹਦਾ ਮੁੱਲ ਵੀਰ ਜੀ ਪਚਾਸੀ ਹਜ਼ਾਰ ਕਰਦੇ ਆ।
ਅੱਛਾ ਜੀ,
ਹਾਂਜੀ, ਅੱਸੀ ਦੀ ਦੇ ਦਾਂਗੇ ਵੀਰ ਜੀ।
ਅੱਸੀ ਦੀ।
ਹਾਂਜੀ, ਹੋਰ ਛੋੜ ਕਰਦਾ, ਸਤੱਤਰ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ ਜੀ।
ਠੀਕ ਹੈ। ਲਓ ਬਾਈ ਜੀ, ਸਤੱਤਰ ਹਜ਼ਾਰ ਦੀ ਤੇ ਦਸ ਲੀਟਰ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਦਸ ਕਿਲੋ ਜੇ ਬੱਚਾ ਹੁੰਦਾ ਇਹੋ ਹੀ ਭਾਜੀ ਮੰਨ ਲਾ ਕਿ ਨਾਲ ਦਾ ਪਚਾਨਵੇਂ ਹਜ਼ਾਰ ਦੀ ਝੋਟੀ।
ਹਾਂਜੀ ਹਾਂਜੀ।
ਨਹੀਂ ਠੀਕ ਹੈ, ਇਹ ਤੇ ਗੱਲ ਹੈਗੀ ਬੱਚੇ ਦਾ ਥੋੜਾ ਜਿਹਾ।
ਹਾਂਜੀ ਹਾਂਜੀ, ਸਾਰੀ ਝੋਟੀ ਚੰਗੀ, ਪਹਿਲਾ ਸੂਆ ਵਾ, ਕੱਦ ਕੁੱਦ ਫੋਲਿਆ ਝੋਟੀ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਹੈ ਵੀ ਜੈਡ ਬਲੈਕ ਆ ਗਈ ਜੇ।
ਹਾਂਜੀ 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 ਹਾਂਜੀ, ਇੱਕ ਰੰਗ ਕਾਲੀ।
ਤੇ ਆ ਜਾਓ ਬਾਈ ਚੌਥੇ ਤੇ। ਬਾਈ ਦੱਸਿਓ ਇਹਦੇ ਬਾਰੇ।
ਇਹਦੇ ਥੱਲੇ ਵੀਰ ਜੀ ਅੱਠ ਕਿਲੋ ਦੁੱਧ ਹੋਊਗਾ।
ਅੱਛਾ ਜੀ,
ਹਾਂਜੀ, ਇਹਦਾ ਵੀ ਆ ਕੱਟਾ ਜੇ ਪਿੱਛੇ ਦੇ, ਕੋਈ ਆਪਣਾ ਗੈਸ ਲਾ ਲੇ, ਕੋਈ ਭਾਵੇਂ ਮੰਨ ਲਾ ਡੇਢ ਦਾ, ਦੋ ਦਾ, ਜਿੰਨੇ ਦਾ ਵੀ ਆਪਣਾ ਅੰਦਾਜ਼ਾ ਲਾ ਲੇ ਮੇਰਾ ਭਰਾ।
ਠੀਕ ਹੈ। ਲਓ ਜੀ, ਠੀਕ ਹੈ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ, ਇਹ ਥੱਲੇ ਅੱਠ ਕਿਲੋ। ਇਹਦਾ ਵੀ ਜੀ ਤੀਜਾ ਸੂਆ ਵਾ ਇਹਦਾ ਵੀ।
ਅੱਛਾ ਜੀ, ਤੇ ਇਹਦੇ ਸੱਜਣ ਨੇ ਕਿੰਨਾ ਕੁ ਭਰਿਆ?
ਹਾਂਜੀ ਹਾਂਜੀ, ਇਹਨੇ ਸੱਜਣ ਨੇ ਵੀ ਜੀ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਵਾ, ਇਹੋ ਤਾਂ ਅੱਠ ਲੀਟਰ ਦੁੱਧ ਹੋਊਗਾ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲੋ ਬਾਈ ਜੀ ਫਿਰ, ਇਹ ਵੀ ਖੋਲ ਕੇ ਵਿਖਾਈਏ। ਲਓ ਜੀ, ਸੂਆ ਇਹ ਵੀ ਤੀਸਰਾ ਸੂਈ ਆ।
ਸੀਗਾ ਹਾਥੀ ਮਾਰਾ।
ਕੱਦ ਬਿਲਕੁਲ ਥੋੜਾ ਜਿਹਾ ਦਰਮਿਆਨਾ ਜਿਹਾ, ਨਾ ਵੱਡੀ ਨਾ ਜ਼ਿਆਦਾ ਛੋਟੀ ਆ। ਤੇ ਬਾਰਾਂ ਕੁ ਲੀਟਰ ਇਹਨੇ ਵੀ ਸੱਜਰ ਨੇ ਦੁੱਧ ਭਰਿਆ ਵਾ। ਤੇ ਇਸ ਟਾਈਮ ਮੌਕੇ ਤੇ ਅੱਠ ਲੀਟਰ ਵੇਖੋ ਬਿਲਕੁਲ ਦੁੱਧ ਤਿਆਰ ਆ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਤੇ ਕਰੋ ਚੈੱਕ ਲਾਗੇ ਤੋਂ ਆਪਾਂ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਬਹੁਤ ਚੰਗੀ ਲੱਗੀ ਇਹਦੇ, ਆਪਾਂ ਦਿਖਾਉਂਦੇ ਆ।
ਘੁਮਾ ਲਓ।
ਲੈ ਜਾਓ ਬਾਈ, ਲੈ ਜਾਓ। ਲਓ ਬਾਈ, ਕਰੋ ਚੈੱਕ, ਬਾਕੀ ਹੈ ਚੰਗੀ ਆ।
ਵਜਨ ਵੀ ਨੂੰ ਫੋਲਿਆ ਵੀਰ ਜੀ।
ਹਾਂਜੀ, ਤੇ ਪਿੱਠ ਪੁੜਾ ਵੀ ਲਾਗੇ ਤੋਂ ਦਿਖਾਉਂਦੇ, ਪਿੱਠ ਪੁੜੇ ਦੀ ਵੀ ਚੰਗੀ ਆ ਗਈ ਤੇ ਸਫਾਈਆਂ ਇਹਦੇ ਵੀ ਚੱਡੇ ਜਿਹਾ ਚੰਗੀਆਂ ਆ ਗਈਆਂ। ਤੇ ਲਾਗੇ ਤੋਂ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ।
ਲੈ ਲੈ।
ਲਓ ਜੀ, ਲਾਗੇ ਤੋਂ ਇੱਧਰਲੀ ਸਾਈਡ ਤੋਂ ਦਿਖਾ ਦਿਓ।
ਫੜਿਓ ਪੂਛ ਮਾੜੀ, ਫੜਿਓ ਇਹਦੀ। ਹਿਲਾਓ ਇਹਨੂੰ ਮਾੜਾ ਜਿਹਾ। ਚੱਲ ਦਿਖਾ ਕਰਮ ਵਾਲੀ।
ਲਓ ਜੀ ਭਾਜੀ, ਲਾਗੇ ਤੋਂ ਚੈੱਕ ਕਰੋ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਤੇ ਇਹਦਾ ਮੁੱਲ ਬਾਈ ਹਰਾ?
ਇਹਦਾ ਮੁੱਲ ਵੀ ਜੀ ਸੱਤਰ ਹਜ਼ਾਰ ਤੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਛੋੜ ਛਾੜ ਕਰ ਦਾਂਗੇ ਚ। ਹਾਂਜੀ ਹਾਂਜੀ ਵੀਰ ਜੀ।
ਲਓ ਬਾਈ ਜੀ, ਲੈਣ ਦੇਣ ਵਾਲੇ ਬਾਈ ਨੇ ਮੁੱਲ ਕੀਤੇ ਆ ਬਿਲਕੁਲ ਜਾਇਜ਼ ਮੁੱਲ ਪੈਂਹਠ ਹਜ਼ਾਰ। ਤੇ ਆ ਜਾਓ ਹੁਣ ਇੱਕ ਐਂਡ ਤੇ ਆਪਾਂ ਹੋਰ ਚੰਗੇ ਤਗੜੇ ਕੱਦ ਕਾਠ ਵਾਲੀ ਦਿਖਾਉਂਦੇ ਆ। ਬਾਈ ਦੱਸਿਓ ਹਾਂ ਆ ਮੈਂ ਇਹਦੇ ਬਾਰੇ।
ਇਹ ਵੀਰ ਜੀ ਐਤਕੀ ਤੀਜੇ ਸੂਏ ਸੂਣੀ ਏ।
ਅੱਛਾ ਜੀ।
ਹਾਂਜੀ, ਤੇ ਦੁੱਧ ਜਿਹੜਾ ਵਾ ਦੁੱਧ ਚੌਦਾਂ ਪੰਦਰਾਂ ਕਿਲੋ ਭਰ ਦਿੰਦੀ ਏ।
ਅੱਛਾ।
ਕੱਦ ਕੁੱਦ ਪੂਰਾ, ਬੇਲ ਬੁਲ ਚੰਗੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇਹ ਬਈ ਕਿੰਨਾ ਕੁ ਲੈ ਜੂ ਟਾਈਮ ਅਜੇ?
ਤੇ ਇਹ ਵੀਰ ਜੀ ਹਲੇ ਨੇ ਪੰਜ ਸੱਤ ਦਿਨ ਲੈ ਹੀ ਜਾਣੇ ਕਰਮਾਂ ਵਾਲੀ ਨੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਆਖੋ।
ਲਓ ਬਾਈ ਜੀ, ਕਰੋ ਚੈੱਕ, ਪੰਡਾ ਪਾਜੂ ਕਰਮ ਵਾਲੇ ਜਦੋਂ ਤੱਕ ਨੇ ਸੂਣਾ ਵਾ ਤੇ ਚੌਦਾਂ।
ਹਾਂਜੀ ਹਾਂਜੀ। ਪੂਰਾ ਵਜਨ ਵੁਜਨ ਪੂਰਾ, ਕੱਦ ਕੁੱਦ, ਬੇਲ ਬੁਲ ਬਹੁਤ ਜ਼ਿਆਦਾ ਚੰਗੀ ਏ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਪੁੜੇ ਪੜੇ ਕਰਕੇ ਢਿੱਲੇ ਨਾ।
ਹਾਂਜੀ ਹਾਂਜੀ, ਪੂਰੇ ਕਰ ਗਈ, ਪਰ ਇਹਨੇ ਦਿਨ ਲਾਏ ਨੇ ਕਰਮਾਂ ਵਾਲੀ ਨੇ, ਹਲੇ ਪੂਰਾ ਸ਼ਹਿਦ ਆਉਂਦਾ ਵੀਰ ਜੀ ਤੇ ਪੰਜ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਕੋਈ ਥਣਾ 'ਚ ਕੋਈ ਧਾਰਾ ਨਹੀਂ ਪਾਈਆਂ ਹਜੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ ਹਾਂਜੀ।
ਖੋਲੋ।
ਖੋਲੋ ਬਾਈ ਜੀ, ਵੱਡੇ ਕੱਦ ਕਾਠ ਵਾਲੀ ਆ।
ਉਹ ਵਾਹਿ।
ਲਓ ਬਾਈ ਜੀ, ਕਰੋ, ਇਹ ਵੀ ਨੀਲੀ ਦਾ ਪੱਖ ਰੱਖਦੀ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਤੇ ਕੱਦ ਕਾਠ ਚੰਗਾ ਆ ਗਿਆ ਇਹਦਾ। ਤੇ ਦਿਨ ਲੈ ਜੂ ਬਾਈ ਕਹਿੰਦਾ ਕਿ ਪੰਜ ਛੇ ਹੋਰ ਤੇ ਸੂਣ ਤੱਕ ਜਿਹੜਾ ਐਨ ਐਚ ਐਫ ਗਾਂ ਵਰਗਾ ਹਵਾਨਾ ਬਣਾ ਲੂਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਜੇ ਹੈਗੀਆਂ ਵਾ ਹਵਾਨੇ ਦੇ, ਸੂਣ ਤੱਕ ਜਿਹੜਾ ਚੰਗਾ ਬਣਾ ਲੂਗੀ। ਤੇ ਬਾਕੀ ਥਣ ਥੁਣ ਵੀ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ ਤੇ ਡੱਬ ਡੁੱਬ ਜਿਹੜੇ ਹਵਾਨੇ ਤੱਕ।
ਤੇ ਪੰਤਾਪਣ ਪੂਰੀ ਇੱਕ ਨੰਬਰ ਦੀ ਏ ਤੇ ਗਾੜ ਵੀ ਫੁੱਲ ਕਰਮਾਂ ਵਾਲੀ ਕੱਢੂਗੀ।
ਅੱਛਾ ਜੀ।
ਹਾਂਜੀ, ਓਨੀ ਪਛਾਣ ਨੂੰ ਬੰਨੀ ਓਨੀ ਗਾੜੀ ਏ।
ਅੱਛਾ, ਠੀਕ ਹੈ ਠੀਕ ਹੈ। ਤੇ ਪਤਾ ਇਹ ਕਿੰਨੀ ਕੁ ਦੀ ਗਾੜ?
ਇਹਦੀ ਗਾੜ ਵੀਰ ਜੀ ਘਰ ਵਾਲੇ ਕਹਿੰਦੇ ਤਿੰਨ ਕਿਲੋ, ਢਾਈ ਕਿਲੋ, ਤਿੰਨ ਕਿਲੋ ਗਾੜ ਇਹਦੀ ਹੈਗੀ ਏ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਆਵੇ ਹੁਣ ਵੀ ਵਿਖਣ ਡਿਆ ਵਾ ਗਾੜੀ, ਜੇ ਹਿਸਾਬ ਨਾਲ ਗਾੜੀ ਬਣੀ ਨਾ ਕਰਮਾਂ ਵਾਲੀ।
ਪਿੱਛੇ ਖਿੱਚ।
ਹਾਂਜੀ। ਲਓ ਬਾਈ ਜੀ, ਢਾਈ ਤੋਂ ਤਿੰਨ ਲੀਟਰ ਦੇ ਵਿੱਚ ਵਿੱਚ ਜਿਹੜੀ ਇਹਦੀ ਗਾੜ ਹੀ ਗਾੜ ਆ।
ਬੇਲ ਹਾਰੀ ਸਾਰੀ ਮੈਂ ਦੀ ਏਡੀ ਹੁੰਦੀ ਨਹੀਂ ਜੇ।
ਹਾਂਜੀ, ਇਹ ਤਾਂ ਗੱਲ ਸਹੀ ਤੁਹਾਡੀ।
ਹਾਂਜੀ ਹਾਂਜੀ।
ਤੇ ਬਾਕੀ ਕੱਦ ਕਾਠ ਦੀ ਵੀ ਚੰਗੀ ਆ ਗਈ ਆ ਤੇ ਪਿੱਠ ਪੂੜਾ ਵੀ ਬਹੁਤ ਚੰਗਾ ਲੱਗਾ ਐਨ ਮੰਜਾ ਪੈਂਦਾ।
ਹਲੋ।
ਲਓ ਬਾਈ ਜੀ, ਲਾਗੇ ਤੋਂ ਜ਼ਰੂਰ ਦਿਖਾਉਂਦੇ ਆਪਾਂ ਤੁਹਾਨੂੰ ਲਾ ਥਣਾਂ ਦਾ ਸਾਈਜ਼ ਗੈਪ।
ਫੜ ਮੜੀ ਪੂਛ ਫੜ ਇਹਦੀ।
ਬਾਈ ਆਪ ਹੀ ਫੜਿਓ, ਡਰਦੀ ਬਾਅਦ ਚ।
ਉਹ ਵਾਹਿ।
ਖਿੱਚਿਓ ਮਾੜਾ ਜਿਹਾ ਆਪਣਾ। ਲਓ ਬਾਈ ਜੀ, ਕਰੋ ਚੈੱਕ ਤੇ ਪੰਡਾਂ ਪਾਜੂ ਸੂਣ ਤੱਕ ਤੇ ਨਾੜਾਂ ਨੂੜਾਂ ਵੀ ਆ ਗਈਆਂ ਚੱਡੇ ਤੇ ਤੇ ਡੱਬ ਡੁੱਬ ਵੀ ਆ ਗਏ ਆ।
ਸਾਰੀ ਕਰਮਾਂ ਵਾਲੀ ਬਹੁਤ ਜ਼ਿਆਦਾ ਚੰਗੀ ਹੈ।
ਹਾਂਜੀ ਹਾਂਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ। ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਬਾਈ ਇੱਕ ਵੀਹ ਕਰਦੇ ਆ।
ਅੱਛਾ ਜੀ।
ਮੁੱਲ ਜਾਇਜ਼ ਹੀ ਬਿਲਕੁਲ ਹੋਣਗੇ। ਲੋਕੀ ਤੇ ਮੈਂ ਨਾ ਕਿਨਾ ਦਾ ਡੇਢ ਡੇਢ ਲੱਖ ਰੁਪਇਆ ਮੁੱਲ ਕਰੀ ਜਾਂਦੇ ਆ।
ਹਾਂਜੀ।
ਮੁੱਲ ਇੱਕ ਵੀਹ ਕਰਦੇ ਵੀਰ ਜੀ, ਤੇ ਜਿੱਚੋਂ ਛੋੜ ਹੀ ਇੱਕ ਦਸ ਦੀ ਦੇ ਦਾਂਗੇ ਵੀਰ ਜੀ।
ਅੱਛਾ ਜੀ। ਇੱਕ ਦਸ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ।
ਹਾਂਜੀ, ਬਾਕੀ ਦੁੱਧ ਚੌਦਾਂ ਪੰਦਰਾਂ ਕਿਲੋ ਭਰ ਜੂ ਕਰਮਾਂ ਵਾਲੀ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਭਾਜੀ, ਇੱਕ ਲੱਖ ਦਸ ਹਜ਼ਾਰ ਦੀ ਤੇ ਕੱਦ ਕਾਠ ਚੰਗਾ ਆ ਗਿਆ ਵਾ ਤੇ ਦੁੱਧ ਦੀ ਵੀ ਮਾਤਰਾ ਚੰਗੀ ਆ, ਚੌਦਾਂ ਪੰਦਰਾਂ ਲੀਟਰ ਵਾਲੀ ਆ।
ਹਾਂਜੀ, ਸਾਰੀ ਸਾਰੀ ਚੰਗੀ ਤੇ ਤੁੱਪਣ ਬੜੀ ਵਧੀਆ, ਇੱਕ ਨੰਬਰ ਦੀ ਚਵਾਈ ਚੂਈ ਸਾਰੀ ਮਤਲਬ।
ਠੀਕ ਹੈ ਜੀ। ਤੇ ਬਾਕੀ ਉਧਰ ਬਾਈ ਪੁੱਛ ਫਿਰ।
ਹਾਂਜੀ ਹਾਂਜੀ। ਹਾਂਜੀ, ਗਾਵਾਂ ਦੂਜੇ ਪਾਸੇ ਵੀਰ ਜੀ।
ਠੀਕ।
ਠੀਕ।
ਬਾਜ ਸਿੰਘ ਆਇਆ।
ਓਕੇ।
ਲਓ ਭਾਜੀ, ਇੱਧਰ ਆ ਗਏ ਹੁਣ ਆਪਾਂ ਵਹਿੜਾਂ ਤੇ ਵਹਿੜਾਂ ਵੀ ਸੂਈਆਂ ਸਵਾਈਆਂ ਦਿਖਾਵਾਂਗੇ ਤੁਹਾਨੂੰ। ਤੇ ਬਾਈ ਕਿੱਧਰੋਂ ਕਰੀਏ ਇਹਨਾਂ ਦੀ ਸ਼ੁਰੂਆਤ? ਆ ਪਰਲੀ ਸਾਈਡ ਤੋਂ।
ਉਧਰੋਂ ਕਰ ਲਓ। ਹਾਂ।
ਉਧਰੋਂ ਕਰ ਲੈਨੇ, ਕੋਈ ਗੱਲ ਨੀ।
ਠੀਕ ਹੈ ਜੀ।
ਵਹਿੜਾਂ ਨਾੜੂ ਤੇ ਸਾਰੀਆਂ ਬੌਲੇ ਜੀ ਆ, ਬਾਕੀ ਹੈ ਗਰਮੀ ਦੀ ਜਾਨ ਹੀ ਆ ਸਾਰੀਆਂ।
ਅੱਛਾ ਜੀ,
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਸਾਰੀਆਂ ਗਰਮੀ ਵਾਲੀ।
ਉਹ ਗਾਂ ਮਾੜੀ ਟੈਟ ਕਰੋ, ਮਾਰਨ ਦੀ ਇਹਨੂੰ ਗਾਂ।
ਬਈ ਇਹ ਦੱਸਿਆ ਪਹਿਲੇ ਨੰਬਰ ਤੇ ਆ ਵੈੜ ਵੈੜ।
ਇਹਦੇ ਥੱਲੇ ਵੀ ਜੀ ਬਾਰਾਂ ਤੋਂ ਤੇਰਾਂ ਲੀਟਰ ਬੋਲਾ ਹੋਊਗਾ, ਉਹ ਨਾੜੂ ਤੇ ਬੱਚਾ ਦਾ ਵੀ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਚਵਾ ਚੂ ਇੱਕ ਨੰਬਰ ਦੀ ਆ, ਠੰਡੀ ਸੀਲ, ਕੋਈ ਗੱਲਬਾਤ ਨਹੀਂ।
ਇਹ ਕਿੰਨਵਾਂ ਸੂਆ ਸੂਈ ਏ?
ਇਹ ਵੀਰ ਜੀ ਦੂਜਾ ਸੂਆ ਜੀ ਵੈੜ ਦਾ। ਹਾਂਜੀ ਹਾਂਜੀ।
ਠੀਕ ਹੈ, ਦੂਜਾ ਸੂਆ। ਤੇ ਪਹਿਲੇ ਸੂਏ ਕਿੰਨਾ ਕੁ ਭਰਿਆ ਦੁੱਧ ਨੇ?
ਪਹਿਲੇ ਸੂਏ ਵੀਰ ਜੀ ਜਿਹੜਾ ਬਾਰਾਂ ਕਿਲੋ ਤੇਰਾਂ ਕਿਲੋ ਦੁੱਧ ਭਰਿਆ ਹੋਣਾ ਇਹ ਵਕਤ ਹਲੇ ਕੀ ਨਾਲ ਦਾ ਵਾ, ਜੋ ਮੈਲਾ ਮੂਲਾ ਮਾਰ ਕੇ ਦੁੱਧ ਪੰਦਰਾਂ ਸੋਲਾਂ ਕਿਲੋ ਚ ਵਾਜੂਗੀ। ਬਾਕੀ ਕੋਈ ਗਰਮੀ ਦੀ ਪਰਵਾਹ ਨਹੀਂ, ਭਾਵੇਂ ਧੁੱਪੇ ਬੰਨ ਛੱਡੋ ਨਾ ਤਿੰਨਾਂ ਗਾਵਾਂ ਨੂੰ, ਕੋਈ ਗੱਲਬਾਤ ਨਹੀਂ।
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਜੀ। ਇਹ ਸਾਹੀਵਾਲ ਕ੍ਰਾਸ ਚ ਆ ਗਈ।
ਸਾਹੀਵਾਲ ਕ੍ਰਾਸ ਚ ਆ।
ਖੋਲੋ ਵੀਰ ਜੀ, ਖੋਲੋ ਫਿਰ।
ਠੀਕ ਹੈ ਜੀ, ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ ਇਹਨਾਂ ਵੀ। ਲਓ ਜੀ, ਦਸ ਤੋਂ ਗਿਆਰਾਂ ਲੀਟਰ ਜਿਹੜਾ ਬੋਲਾ ਹੀ ਬੋਲਾ ਇਹਦੇ ਕੋਲ ਤਿਆਰ ਆ ਤੇ ਸਾਹੀਵਾਲ ਕ੍ਰਾਸ ਵਿੱਚ ਆ ਗਈ ਆ। ਇਹਨਾਂ ਦੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ, ਨਾ ਇਹਨਾਂ ਨੂੰ ਕੋਈ ਗਰਮੀ ਦੀ ਤੇ ਨਾ ਕੋਈ ਇਹਨਾਂ ਨੂੰ ਠੰਡ ਦੀ।
ਬੱਚਾ ਕਿਹੜਾ ਇਹਦਾ?
ਆਹ ਬੱਚਾ ਵੀਰ ਜੀ ਇਹਦਾ ਜਿਹੜਾ ਨਾਕੋ ਨਾੜੂ ਦੇ।
ਠੀਕ ਹੈ।
ਠੀਕ।
ਕੀ ਮੇਲ ਆ ਗਿਆ ਵੀ?
ਹਾਂਜੀ ਹਾਂਜੀ, ਫੀਮੇਲ ਹੀ ਆ।
ਤੇ ਫੀਮੇਲ ਆ? ਨਹੀਂ, ਮੇਲ ਜੀ।
ਹਾਂਜੀ ਹਾਂਜੀ, ਮੇ ਮੇਲ ਹੀ ਆ, ਮੇਲ ਹੀ ਆ, ਮੇਲ ਹੀ, ਤਿੰਨੇ
ਨਹੀਂ ਲਗਾ, ਲੈ
ਠੀਕ ਆ, ਲਓ।
ਮੇਲ ਹੀ ਆ।
ਜਾਓ, ਲੈ ਜਾਓ।
ਅੱਛਾ, ਲਓ ਜੀ, ਮੇਲ ਕਾਫ ਤੇ ਬਿਲਕੁਲ ਨਾੜੂ ਤੇ ਜੇ, ਤੇ ਪੰਦਰਾਂ ਸੋਲਾਂ ਕਿਲੋ ਜਿਹੜੀ ਦੁੱਧ ਇਹ ਭਰੀ ਜਾਊਗੀ।
ਹਾਂਜੀ ਹਾਂਜੀ।
ਤੇ ਇਸ ਟਾਈਮ ਗਿਆਰਾਂ ਬਾਈ ਦੱਸਿਆ।
ਇਹ ਵਕਤ ਬਾਰਾਂ ਤੋਂ ਤੇਰਾਂ ਲੀਟਰ ਬੋਲਾ ਹੋਊ ਵੀਰ ਜੀ।
ਅੱਛਾ, ਬਾਰਾਂ ਤੇਰਾਂ ਲੀਟਰ ਬੋਲਾ ਹੀ ਬੋਲਾ।
ਹਾਂਜੀ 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 ਹਾਂਜੀ।
ਠੀਕ ਆ ਠੀਕ ਹੈ ਜੀ। ਲਓ ਜੀ, ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਬੋਲਾ ਹੀ ਬੋਲਾ ਤਿਆਰ ਆ।
ਤੀਜੇ ਦਿਨ ਦੀ ਸੂਈ ਵੀਰ ਜੀ ਇਹ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀ ਜੀ ਪੰਜਾਹ ਹਜ਼ਾਰ ਕਰਦੇ ਆ ਤੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ,
ਬਾਕੀ ਇਹ ਕਰਮਾਂ ਵਾਲੀ ਡੇਢ ਡੇਢ ਲੱਖ ਦੀਆਂ ਮਈਆਂ ਦਾ ਮੁਕਾਬਲਾ ਕਰਨਗੀਆਂ, ਪੌਣੇ ਦੋ ਦੋ ਲੱਖ ਦੇ। ਕੋਈ ਗਰਮੀ ਦੀ ਇਹਨਾਂ ਨੂੰ ਪਰਵਾਹ ਕੋਈ ਨਹੀਂ ਹੈ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਠੀਕ ਹੈ ਠੀਕ ਹੈ।
ਫੈਟ ਵੀ ਤੇ ਦੁੱਧ ਵੀ ਵਧੀਆ ਇੱਕ ਨੰਬਰ ਦਾ।
ਹਾਂ ਹਾਂਜੀ, ਇਹ ਤੇ ਗੱਲ ਸਹੀ ਆ।
ਹਾਂਜੀ ਹਾਂਜੀ
ਲਓ ਬਾਈ ਜੀ, ਪੰਤਾਲੀ ਹਜ਼ਾਰ ਤੇ ਚਲੋ ਮੌਕੇ ਤੇ ਥੋੜਾ ਬਹੁਤਾ ਕਰ ਛੱਡਿਓ।
ਹਾਂਜੀ। ਕੋਈ ਨਹੀਂ, ਛੋਟ ਛੱਪਾ ਹੋਊਗਾ, ਵੀਰ ਭਰਾ ਦਾ ਮਾਨਤਾਨ ਹੋਊਗਾ।
ਠੀਕ ਹੈ ਠੀਕ ਹੈ। ਤੇ ਬਈ ਆਹ ਦੱਸਿਓ ਹਾਂ ਬੈਠ ਦੇ।
ਹਾਂਜੀ ਵੀਰ ਜੀ, ਇਹਦੇ ਥੱਲੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਹੋਊਗਾ।
ਅੱਛਾ ਜੀ,
ਇਹ ਇਹ- ਇਹਨੂੰ ਉਹ ਵੱਛਾ ਜੇ ਇਹਦਾ ਵੀਰ ਜੀ, ਉਹਦੇ ਕੋਲ ਹੀ ਵੱਜਾ ਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹਨੂੰ ਹੋ ਗਿਆ ਹਫਤਾ ਕੁ ਹੋ ਗਿਆ ਸੂਈ ਨੂੰ ਹੋ ਗਿਆ, ਹਲੇ ਦੋ ਕਿਲੋ ਦੀ ਟਾਪ ਮਾਰ ਸਕਦੀ ਹੋਰ ਵੀਰ ਜੀ।
ਅੱਛਾ ਜੀ,
ਹਾਂਜੀ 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 ਹਾਂਜੀ।
ਠੀਕ ਹੈ ਠੀਕ ਹੈ ਜੀ। ਚੌਦਾਂ ਲੀਟਰ ਦੇਖੋ।
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੋਊਗਾ।
ਖੋਲੋ, ਖੋਲੋ।
ਠੀਕ, ਇਹ ਸੂਆ ਤੇ ਕਿੰਨਵਾਂ ਸੂਈ?
ਚਵਾਈ ਚੂਈ ਇੱਕ ਨੰਬਰ ਦੀ। ਇਹ ਵੀਰ ਜੀ ਤੀਜਾ ਸੂਆ, ਦੂਜਾ ਸੂਆ ਹੀ ਹੈ ਵੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਦੂਜੇ ਦੂਜੇ ਸੂਏ ਬਹਿਣਾ ਹੀ।
ਲਓ ਜੀ, ਇਹ ਵੀ ਸਾਹੀਵਾਲ ਕ੍ਰੋਸ 'ਚ ਹੀ ਆ ਗਈ ਜੇ ਤੇ ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ ਤੇ ਇਹਦੇ ਕੋਲ ਚੌਦਾਂ ਲੀਟਰ ਇਸ ਟਾਈਮ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਤੇ ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ।
ਹਾਂਜੀ। ਆਹ ਬੱਚਾ ਵੀਰ ਜੀ ਇਹਦਾ। ਹਾਂਜੀ ਹਾਂਜੀ। ਇਹ ਥੋੜੀ ਨਸਲ ਇਹ ਵੀ ਧੱਕ ਥੋੜੀ ਜਿਹੀ ਨਾ ਗਾੜੀ ਰੱਖਦੀਆਂ ਵਾ, ਉਸ ਚੀਜ਼ ਦਾ ਥੋੜਾ ਜਿਹਾ ਵੀ ਸਾਰੀਆਂ ਸਾਹੀਵਾਲ ਕੋਈ ਵੀ ਹੋਵੇ ਕ੍ਰੋਸ 'ਚ ਹੀ ਆਉਂਦੀਆਂ ਨਾ,
ਅੱਛਾ ਜੀ, ਹਾਂਜੀ ਹਾਂਜੀ,
ਹਾਂਜੀ।
ਇਹ ਚੀਜ਼ ਦਾ ਫਰਕ ਪੈ ਜਾਂਦਾ ਥੋੜਾ ਜਿਹਾ। ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਲਓ ਬਾਈ ਜੀ, ਥਣ ਥੁਣ ਬਹੁਤ ਚੰਗਾ ਲੱਗਾ।
ਬਸ ਇਹਨਾਂ ਤੋਂ ਵੇਖੋ ਕਰਮਾਂ ਵਾਲੀਆਂ, ਥਣ ਥੁਣ ਚਵਾਈ ਇੱਕ ਨੰਬਰ ਦੀ ਆ। ਹਾਂਜੀ ਹਾਂਜੀ।
ਠੀਕ ਹੈ, ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਜੀ।
ਬਹੁਤ ਵਧੀਆ ਚਵਾਈ।
ਤੇ ਇਹਦਾ ਮੁੱਲ ਵੀਰ ਜੀ ਹਰਾ?
ਇਹਦਾ ਮੁੱਲ ਵੀਰ ਜੀ ਆਪਾਂ ਪਚਵੰਜਾ ਹਜ਼ਾਰ ਕਰਦੇ, ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ ਇਸ ਨੂੰ।
ਅੱਛਾ ਜੀ, ਠੀਕ ਹੈ ਠੀਕ।
ਹਾਂਜੀ ਹਾਂਜੀ। ਦੋ ਸੋਲਾਂ ਸਤਾਰਾਂ ਕਿਲੋ ਭਰੀ ਜਾਊ ਵੀਰ ਜੀ ਇਹ ਵੀ।
ਅੱਛਾ ਜੀ। ਲਓ ਬਾਈ ਜੀ, ਬਵੰਜਾ ਹਜ਼ਾਰ ਦੀ ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਚਵਾ ਦੂਗੀ ਲੈਣਾ।
ਹਾਂਜੀ ਹਾਂਜੀ ਹਾਂਜੀ। ਉਹ ਕੈਮਰਿਆ ਕਰਕੇ ਡੰਡ ਉੱਡਦੀ ਆ, ਬਾਕੀ ਨਾਲ ਦਾ ਜਿਸ ਤਰ੍ਹਾਂ ਮਰਜ਼ੀ ਇਸ ਤਰ੍ਹਾਂ ਹੀ ਭਾਵੇਂ ਹੱਥ ਫੇਰੀ ਜਾਓ, ਕੋਈ ਗੱਲ ਨਹੀਂ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਾਓ ਬਾਈ ਹੁਣ ਫਿਰ। ਬਾਈ ਆਹ ਦੱਸਿਆ ਹੋਇਆ ਦੇ ਬਾਰੇ।
ਇਹ ਵੈੜ ਕੋਲ ਚੌਦਾਂ ਪੰਦਰਾਂ ਕਿਲੋ ਬੋਲਾ ਹੋਊਗਾ, ਸ਼ਾਹੀ ਹਾਲ ਚ ਆਉਂਦੀ ਏ, ਠੰਡੀ ਸੀਲ ਫੁੱਲ ਜੇ।
ਅੱਛਾ ਜੀ।
ਹਾਂਜੀ ਹਾਂਜੀ, ਇਹ ਨਹੀਂ ਆ ਜਿਹੜੀਆਂ ਸ਼ਾਹੀ ਹਾਲ ਹੁੰਦੀਆਂ ਨਾ, ਹੁੰਦੀਆਂ ਗਰਮ ਆ।
ਤੇ ਇਹਦੇ
ਇਹ ਕੋਈ ਗੱਲਬਾਤ ਨਹੀਂ, ਜਿਸ ਤਰ੍ਹਾਂ ਮਰਜ਼ੀ ਮੰਨ ਲਓ ਕਿ ਨਾਲ ਦਾ ਆਪਾਂ ਬੈਠੇ ਰਹੀਏ ਥੱਲੇ, ਸੀਲ ਸੂਲ ਪੂਰੀ ਕਰਮ ਵਾਲੀ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਬਾਈ?
ਇਹ ਵੀ ਜੀ ਦੂਜੇ ਸੂਏ ਵੈੜ ਆ।
ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ।
ਹਾਂਜੀ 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 ਹਾਂਜੀ, ਦੁੱਧ ਇਹ ਵੀ ਸਤਾਰਾਂ ਅਠਾਰਾਂ ਕਿਲੋ ਭਰ ਜੂਗੀ ਕਰਮ ਵਾਲੀ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਕੋਲ ਮੌਕੇ ਤੇ ਚੌਦਾਂ।
ਮੌਕੇ ਤੇ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਬੋਲਾ ਹੋਊਗਾ, ਇਹਦਾ ਨਾੜੂ ਤੇ ਬੱਚਾ ਏ।
ਠੀਕ ਹੈ ਜੀ। ਲਓ ਬਾਈ ਜੀ, ਇਹਦੇ ਪਿੱਛੇ ਵੀ ਮੇਲ ਕਾਫੀ ਜੇ।
ਹਾਂਜੀ,
ਇਹ ਵੀ ਬਿਲਕੁਲ ਅਜੇ ਨਾੜੂ ਤੇ ਆ ਤੇ ਚੌਦਾਂ ਲੀਟਰ ਇਹਦੇ ਕੋਲ ਬੋਲਾ ਤਿਆਰ ਆ।
ਨਾੜੂ ਤੇ ਬੱਚਾ ਏ। ਹਾਂਜੀ ਹਾਂਜੀ,
ਤੇ ਖੋਲ ਦਿਓ ਬਾਈ ਜੀ ਇਹਨੂੰ ਫਿਰ, ਖੋਲ ਕੇ ਮਾੜਾ ਜਿਹਾ ਦਿਖਾ ਦਈਏ ਆਪਾਂ।
ਖੋਲੋ ਵੀਰ ਜੀ।
ਲਓ ਜੀ, ਸਾਹੀਵਾਲ ਪਿਓਰ ਆ ਗਈ ਇਹ ਤੇ ਕਰੋ ਚੈੱਕ, ਹੈ ਠੰਡੀ ਧੀਰੀ ਆ।
ਫੁੱਲ ਠੰਡੀ ਧੀਰੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਹੇ ਥੱਲੇ, ਇਹ ਨਹੀਂ ਵੀ ਲੱਤ ਛੱਡਦਾ ਨੂੰ ਪਤਾ ਹੀ ਨਹੀਂ ਕੋਈ ਕਰਮਾਂ ਵਾਲੀ। ਹਾਂਜੀ ਹਾਂਜੀ, ਇਹ ਗਰਮ ਹੁੰਦੀ ਆ ਨਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਤੇ ਹੈ ਬਿਲਕੁਲ ਠੰਡੀ ਸੀਲ ਤੇ ਥਣਾਂ ਦਾ ਸਾਈਜ਼ ਆ ਵੀ ਚੰਗਾ ਆ ਗਿਆ। ਤੇ ਇਹ ਬਾਈ ਕਿੰਨਾ ਕੱਢ ਦੂਗੀ ਦੁੱਧ?
ਦੁੱਧ ਵੀ ਜੀ ਸਤਾਰਾਂ ਅਠਾਰਾਂ ਕਿਲੋ ਭਰ ਜੂਗੀ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਬਾਈ, ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਚਵਾ ਦੂਗੀ।
ਕਿਉਂਕਿ ਜਿਹੜਾ ਬੋਲਾ ਹੁਣ ਦੇਣ ਦੀ ਕਰਮ ਵਾਲੀ ਨਹੀਂ, ਇਹਨੇ ਮੰਨ ਲਓ ਹਲੇ ਮੈਲਾ ਮੂਲਾ ਮਾਰਨਾ ਵਾ, ਸਾਫ ਹੋ ਗਏ, ਤਿੰਨ ਚਾਰ ਕਿਲੋ ਦੀ ਟਾਪ ਮਾਰ ਜਾਣੀ ਇਹਨੇ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਬਾਈ ਜੀ, ਕਰੋ ਚੈੱਕ ਤੇ ਚੰਗੀ ਆ ਵੈੜ ਇਹ ਵੀ। ਤੇ ਇਹਦਾ ਮੁੱਲ ਵੀਰ ਜੀ ਹੈ?
ਇਹਦਾ ਮੁੱਲ ਵੀ ਜੀ ਸੱਤਰ ਹਜ਼ਾਰ ਕਰਦੇ ਆ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ ਇਸ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਬਾਈ ਜੀ, ਪੈਂਹਠ ਹਜ਼ਾਰ ਦੀ। ਤੇ ਆ ਜਾਓ ਇੱਕ ਐਂਡ ਤੇ ਆਪਾਂ ਹੋਰ ਦਿਖਾਉਂਦੇ ਆਪਾਂ ਵੈੜ ਤੁਹਾਨੂੰ। ਬਾਈ ਦੱਸਿਆ ਹਾਂ ਵੈੜ ਦੇ ਬਾਰੇ।
ਵੀਰ ਜੀ, ਇਹ ਥੱਲੇ ਦੁੱਧ ਜਿਹੜਾ ਵਾ ਨੌ ਕਿਲੋ ਦੁੱਧ ਹੋਊਗਾ।
ਅੱਛਾ ਜੀ।
ਹਾਂਜੀ, ਤੇ ਬੱਚਾ ਨਹੀਂ ਇਹਦਾ ਹੈਗਾ, ਥੋੜਾ ਕੱਦ ਕੁੱਦ ਚੰਗਾ ਵਾ, ਪਿਓਰ ਚ ਆਉਂਦੀ ਆ।
ਅੱਛਾ ਜੀ,
ਤੇ ਇਹ ਆ ਵੀ ਨਾਲ ਦਾ ਬੱਤੀ ਬੁੱਤੀ ਹਨੇਰੀ ਰਾਤ ਆਉਂਦੀ ਰਹੀ, ਬੱਤੀ ਦਾ ਕਰਨ ਨਵਾਈ ਨੂਈ ਨਹੀਂ ਗਈ। ਹਾਂਜੀ ਹਾਂਜੀ, ਬਾਕੀ ਵੈੜ ਬਹੁਤ ਚੰਗੀ ਬੋਦੀ ਬਾਦੀ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਜੀ?
ਹਾਂਜੀ, ਦੂਜਾ ਸੂਆ ਵੀਰ ਜੀ।
ਠੀਕ ਹੈ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਇਹਨੂੰ ਹੋ ਹੀ ਗਿਆ ਢਾਈ ਕੁ ਮਹੀਨੇ ਹੋ ਗਏ ਸੂਈ ਨੂੰ। ਹਾਂਜੀ ਹਾਂਜੀ ਹਾਂ
ਠੀਕ ਹੈ, ਠੀਕ ਹੈ ਜੀ। ਲਓ ਜੀ, ਚੰਗੇ ਤਗੜੇ ਕੱਦ ਕਾਠ ਵਾਲੇ ਤੇ ਫਾਰਮ ਵਾਲੀ ਵਹਿੜ ਆ। ਤੇ ਬਾਈ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਹਾਂਜੀ, ਸੱਜਰ ਨੇ ਵੀਰ ਜੀ ਬਾਈ ਤੇਈ ਕਿਲੋ ਦੁੱਧ ਦਿੱਤਾ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਦੇਣ ਵਾਲੀ ਕੱਦ ਬੁੱਤ ਵਾਲੀ ਕਰਮ ਵਾਲੀ, ਮੈਂ ਨਾ ਥਣ ਤੁਹਾਨੂੰ ਬੜਾ ਚੰਗਾ ਲੱਗਾ ਏ।
ਲਓ ਜੀ, ਬਾਈ ਤੇਈ ਲੀਟਰ। ਠੀਕ ਹੈ, ਠੀਕ ਹੈ। ਤੇ ਹੈ ਵੀ ਵੇਖੋ ਠੰਡੀ ਆ। ਤੇ ਇਹਨੂੰ ਵੀ ਬਾਈ ਮਾੜਾ ਜਿਹਾ ਖੋਲ ਦਈਏ ਤੇ ਖੋਲ ਕੇ ਇਹਨੂੰ ਵੀ ਵਿਖਾ ਦਈਏ।
ਬਾਈ ਬੂਹਾ ਖੋਲ।
ਲਓ ਜੀ, ਕਰੋ ਚੈੱਕ, ਬੋਦੀ ਵਾਲੀ ਆ ਗਈ ਵੈੜ ਤੇ ਚੰਗੇ ਕੱਦ ਕਾਠ ਦੀ ਮਾਲਕਣ ਆ। ਤੇ ਬਾਈ ਤੋਂ ਤੇਈ ਲੀਟਰ ਜਿਹੜਾ ਇਹਨੇ ਸੱਜਰ ਨੇ ਦੁੱਧ ਭਰਿਆ ਵਾ। ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਸ਼ਾਨਦਾਰ, ਐਨ ਗਿੱਠ ਗਿੱਠ ਤੇ ਥਣ ਲੱਗਾ। ਸੂਆ ਦੂਜਾ ਸੂਈ ਆ।
ਘੁਮਾ ਲਓ, ਘੁਮਾ ਲਓ।
ਤੇ ਸੂਈ ਨੂੰ ਬਾਈ ਦੱਸਦਾ ਕਿ ਦੋ ਤੋਂ ਢਾਈ ਮਹੀਨੇ ਦੇ ਆਸ-ਪਾਸ ਇਹਨੂੰ ਵੀ ਟਾਈਮ ਹੋ ਗਿਆ ਵਾ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵੈੜ ਦੇ। ਤੇ ਮੌਕੇ ਤੇ ਜਿਹੜਾ ਨੌ ਲੀਟਰ ਦੁੱਧ ਹੈ ਬਿਲਕੁਲ ਰੈਡੀ ਆ।
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀਰ ਜੀ ਆਪਾਂ ਬੱਤੀ ਹਜ਼ਾਰ ਕਰਦੇ ਆ ਤੇ ਤੀਹ ਦੀ ਦੇ ਦਾਂਗੇ, ਅਠਾਈ ਦੀ ਦੇ ਦਾਂਗੇ ਵੀਰ ਜੀ, ਛੋਟ ਛਾਟ ਕਰ ਦਾਂਗੇ ਉਹ 'ਚ।
ਤੀਹ ਦੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠਾਈ ਹਜ਼ਾਰ ਦੀ ਤੇ ਬਾਕੀ ਮੌਕੇ ਤੇ ਛੋੜ ਛਾਪਾ।
ਹਾਂਜੀ ਹਾਂਜੀ। ਬਾਕੀ ਇਹਨੂੰ ਟੀਕਾ ਵੀ ਭਰਿਆ ਜੇ, ਟੀਕਾ ਭਰੇ ਨੂੰ ਮੰਨ ਲਓ ਕਿ ਨਾਲ ਦਾ ਆਪਣਾ ਪੈਂਤੀ ਕੁ ਦਿਨ ਹੋ ਗਏ ਹੋਊਗੇ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ। ਬਾਕੀ ਚੈੱਕ ਹੋ ਗਈ ਕਰਮਾਂ ਵਾਲੀ ਦੇ ਫੁੱਲ ਰੁਪਈਆਂ ਦੀ ਆ।
ਆ ਇਹ ਤਾਂ ਗੱਲ ਸਹੀ ਆ।
ਹਾਂਜੀ, ਲੱਖ ਰੁਪਈਏ ਦੀ ਆ ਕੇ ਗੱਲ ਕਾਹਦੀ ਆ।
ਸਹੀ ਗੱਲ, ਸਹੀ ਗੱਲ ਆ।
ਹਾਂਜੀ ਹਾਂਜੀ
ਲਓ ਬਾਈ ਜੀ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਰੁਪਈਏ ਇਹ ਵੀ ਡਬਲ ਕਰ ਜਾਊਗੀ ਤੇ ਹਿਸਾਬ ਨਾਲ ਕਮੇਟੀ ਪੈ ਜਾਣੀ ਆ।
ਹਾਂਜੀ। ਬਸ ਬਸ
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਹੈ ਵੀ ਰੇਟ ਬਿਲਕੁਲ ਨਾਰਮਲ ਪਏ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਇਹ ਹੋਰ ਕੁਝ ਕਹਿਣਾ ਬਾਈ ਜੀ?
ਵੀਰ ਜੀ, ਇਹੋ ਰਿਕੁਐਸਟ ਹੈ ਆਪਣੇ ਭੈਣ ਭਰਾਵਾਂ ਅਗਾੜੀ ਵੀ ਜਿੰਨੇ ਵੀ ਆਪਣਾ ਜਿਹੜਾ ਕੋਈ ਡੰਗਰ ਪਸੰਦ ਆਉਂਦਾ ਵਾ, ਆਪਣਾ ਆਣ ਕੇ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰੇ ਆਣ ਕੇ।
ਹਾਂਜੀ
ਜਿਹੜਾ ਕੋਈ ਗੱਭਣ ਡੰਗਰ ਆ, ਉਹ ਆਪਣਾ ਤਿੱਪ ਕੇ ਆਪਣਾ ਤਸੱਲੀ ਕਰਕੇ ਵੀਰ ਜੀ ਲਵੇ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ।